ਇੱਕ ਨਾ ਗੀਤ ਸੁਣਦੇ ਹੁੰਦੇ ਸੀ, ਸਹੁਰਿਆਂ ਦੇ ਪਿੰਡੋਂ ਜੱਟੀ ਹੀਰ ਨੇ ਕੀ ਲੈਣਾ ਹੈ, ਜੁੱਤੀ ਨਾਲ ਲੱਗੀ ਹੋਈ ਲੀਰ ਵਾਂਗੂ ਰਹਿਣਾ ਹੈ। ਹਰੇਕ ਬੰਦੇ ਦੀ ਜ਼ਿੰਦਗੀ 'ਚ ਪੰਜ ਚਾਰ ਬੰਦੇ ਇਹੋ ਜਿਹੇ ਹੁੰਦੇ ਆ, ਦੋ ਕੁ ਤਾਂ ਹੁੰਦੇ ਹੀ ਆ, ਜਿਨ੍ਹਾਂ ਨੇ ਲੀਰ ਵਾਂਗੂ ਤੁਹਾਡੀ ਜੁੱਤੀ ਨੂੰ ਚੁੰਬੜਨਾ ਹੁੰਦਾ। ਤੁਸੀਂ ਕਈ ਵਾਰੀ ਪੈਰ ਝਾੜ ਕੇ ਲਾਹ ਦਿੰਦੇ ਕਈ ਵਾਰੀ, ਤੇ ਜਾਂ ਦੂਜੇ ਪੈਰ ਨਾਲ ਤੁਸੀਂ ਮਸਲ ਦਿੰਦੇ ਆ। ਇਹੋ ਜਿਹੇ ਬੰਦਿਆਂ ਨੂੰ ਨਾ, ਕਹਿਣ ਤੋਂ ਭਾਵ ਵੀ ਜਿਹੜੇ ਤੁਹਾਡੇ ਨਾਲ ਈਰਖਾ ਕਰਦੇ ਹੋਣ, ਜੈਲਸੀ ਕਰਦੇ ਹੋਣ, ਹਨਾ, ਉਹਨਾਂ ਨੂੰ ਇਗਨੋਰ ਕਰ ਦਿਓ। ਜਦੋਂ ਤੁਸੀਂ ਉਹਨਾਂ ਦੀ ਗੱਲ ਦਾ ਨੋਟਿਸ ਲੈਂਦੇ ਆ ਨਾ, ਮੰਨ ਲਓ ਉਹਨਾਂ ਨੇ ਕੋਈ ਹਰਕਤ ਕੀਤੀ ਜਾਂ ਭੈੜਾ ਜਿਹਾ ਝਾਕੇ, ਜਾਂ ਕਈ ਹੱਸਦੇ ਵੀ ਹੁੰਦੇ ਵੇਖ ਕੇ, ਇਹ ਵੀ ਇੱਕ ਵੈਰਾਈਟੀ ਆ। ਉਹ ਉਹ ਨਾ ਤੁਹਾਨੂੰ ਵੇਖ ਕੇ ਕਮੀਨਾ ਜਿਹਾ ਹਾਸਾ ਹੱਸਦੇ ਹੁੰਦੇ ਆ, ਜਾਂ ਮੁੱਛਾਂ 'ਤੇ ਹੱਥ ਫੇਰ ਲਿਆ ਹੈ ਨਾ, ਜਾਂ ਟੇਢਾ ਜਿਹਾ ਝਾਕ ਕੇ ਘੰਗੂਰਾ ਜਿਹਾ ਮਾਰਤਾ, ਉਹਨਾਂ ਨੂੰ ਇਗਨੋਰ ਕਰ ਦਿਓ, ਉਹਨਾਂ ਦੀ ਝੱਕ ਨੂੰ ਹਟ ਜਾਓ। ਜੇ ਤੁਸੀਂ ਉਹਨਾਂ ਦੀ ਗੱਲ ਦਾ ਨੋਟਿਸ ਲੈ ਲਿਆ, ਫਿਰ ਉਹ ਬੰਦੇ ਕਾਮਯਾਬ ਹੋ ਗਏ। ਫਿਰ ਉਹ ਆਪਦੇ ਆਪ ਨੂੰ ਐਂ ਸਮਝਦੇ ਆ ਵੀ ਆਪਾਂ ਜਿਹੜੀ ਕਤਿੱਤ ਕੀਤੀ ਸੀ ਜਾਂ ਹਰਕਤ ਕੀਤੀ ਸੀ, ਉਹ 'ਚ ਆਪਾਂ ਕਾਮਯਾਬ ਆ। ਉਹਨਾਂ ਨੂੰ ਫੇਲ ਕਰ ਦਿਓ ਬੁਰੀ ਤਰ੍ਹਾਂ। ਫੇਲ ਕਿਵੇਂ ਹੋਣਗੇ ਉਹ? ਉਹ ਨਕਾਰ ਕੇ, ਇਗਨੋਰ ਕਰਕੇ। ਉਹਨਾਂ ਨੂੰ ਇਹ ਅਹਿਸਾਸ ਕਰਾ ਦਿਓ ਵੀ ਭਰਾਵਾ, ਤੂੰ ਤਾਂ ਸਾਡੀ ਕਿਸੇ ਗਿਣਤੀ 'ਚ ਨਹੀਂ ਆਉਂਦਾ, ਨਾ ਅਸੀਂ ਤੈਨੂੰ ਜਾਣਦੇ ਹਾਂ, ਤੂੰ ਕੌਣ ਆ ਕੌਣ ਨਹੀਂ, ਚਾਹੇ ਜਾਣਦੇ ਹੀ ਹੋਈਏ। ਅਹਿਸਾਸ ਇਹ ਕਰਾ ਦਿਓ ਵੀ ਸਾਡਾ ਤੇਰੇ ਇੰਨੀ ਕੋਈ ਧਿਆਨ ਹੀ ਨਹੀਂ, ਨਾ ਸਾਡੇ ਕੋਲ ਕੋਈ ਟਾਈਮ ਆ, ਅਤੇ ਝਾਕੋ ਵੀ ਨਾ ਉਹਦੇ ਨਹੀਂ, ਜਮਾਂ ਹੀ ਨਾ ਝਾਕੋ। ਉਹਨੂੰ ਐਂ ਲੱਗੇ ਵੀ ਯਾਰ ਇਹ ਤਾਂ ਸੱਚੀ ਨਹੀਂ ਜਾਣਦਾ ਆਪਾਂ ਨੂੰ ਬੰਦਾ ਕੌਣ ਆ ਕੌਣ ਨਹੀਂ ਇਹ। ਅਤੇ ਕਾਰ ਵਗੈਰਾ 'ਤੇ ਲੰਘਦੇ ਜਾਂ ਕਿਸੇ ਵਹੀਕਲ 'ਤੇ, ਦੂਰੋਂ ਹੀ ਨਿਗਾਹ ਸਿੱਧੀ ਰੱਖੋ। ਅਤੇ ਵੈਸੇ ਵੀ ਇਹ ਨਹੀਂ ਵੀ ਉਹਦੇ ਨੇੜੇ ਆ ਕੇ ਪਾਸੇ ਝਾਕਣ ਲੱਗ ਪਓ, ਝਾਕੋ ਹੀ ਨਾ ਉਹਦੇ ਇੰਨੀ। ਫਿਰ ਉਹ ਬੰਦੇ ਨੂੰ ਲੱਗੂ ਵੀ ਯਾਰ ਇਹ ਬੰਦੇ ਨਾਲ ਆਪਾਂ ਨੂੰ ਇਗਨੋਰ ਹੀ ਕਰਤਾ ਇਹਨੇ ਤਾਂ, ਇਹ ਸੱਚੀ ਨਹੀਂ ਆਪਾਂ ਨੂੰ ਜਾਣਦਾ। ਜਾਣੀ ਕਿ ਮਨੋਂ ਮਾਰ ਦਿਓ ਉਹਨਾਂ ਨੂੰ, ਕਿਸੇ ਗਿਣਤੀ 'ਚ ਨਾ ਰੱਖੋ ਉਹਨਾਂ ਨੂੰ, ਅਤੇ ਉਹਨਾਂ ਨੂੰ ਅਹਿਸਾਸ ਕਰਾ ਦਿਓ ਵੀ ਯਾਰ ਇਹ ਤਾਂ ਸਾਨੂੰ ਕਿਸੇ ਗਿਣਤੀ 'ਚ ਨਹੀਂ ਸਮਝਦਾ। ਜੇ ਤੁਸੀਂ ਕਿਸੇ ਨੂੰ ਕਹਿਣ ਲੱਗ ਗਏ ਵੀ ਯਾਰ ਇਹਨੂੰ ਸਮਝਾ, ਹੈ ਨਾ, ਐਂ ਕਦੇ ਵਾਸਤੇ ਵੀ ਨਹੀਂ ਕਹਿਣਾ ਚਾਹੀਦਾ, ਐਂ ਨਹੀਂ ਕੋਈ ਸਮਝਦਾ ਹੁੰਦਾ। ਕਈ ਵਾਰੀ ਆਪਾਂ ਸਮਝੇ ਬੰਦੇ ਨੂੰ ਨਹੀਂ ਕਹਿ ਦਿੰਦੇ ਵੀ ਯਾਰ ਉਹਨੂੰ ਸਮਝਾ ਦਿਓ, ਮੇਰੇ ਨਾਲ ਐਂ ਕਰਦਾ। ਇਹ ਮੇਰੀ ਗੱਲ ਨੋਟ ਕਰ ਲਿਓ, ਇਹ ਐਂ ਕੋਈ ਬੰਦਾ ਸਮਝਦਾ ਨਹੀਂ ਹੁੰਦਾ ਜਿੰਨਾ ਚਿਰ ਉਹਦੇ ਛਿੱਤਰ ਨਹੀਂ ਵੱਜਦੇ। ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਜੇ ਤੁਸੀਂ ਕਹਿੰਦੇ ਆ, ਫਿਰ ਉਹ ਅੰਦਰੇ ਅੰਦਰੇ ਕੱਛਾਂ ਮਾਰਦੇ ਵੀ ਯਾਰ ਲੈ ਲੈ ਲੱਕੋਂ ਇਹ ਤਾਂ। ਜਾਂ ਤੁਸੀਂ ਉਹ ਤੁਹਾਡੇ ਨਹੀਂ ਭੈੜਾ ਜਿਹਾ ਝਾਕਿਆ ਅਤੇ ਮੂਹਰੋਂ ਤੁਸੀਂ ਚੀਜ਼ ਹੌਲੀ ਕਰਕੇ ਜਾਂ ਹੌਲੀ ਤੁਰ ਕੇ ਤੁਸੀਂ ਝਾਕਣ ਲੱਗ ਗਏ, ਫਿਰ ਵੀ ਅੰਦਰ ਉਹਨਾਂ ਨੂੰ ਐਂ ਹੋ ਜਾਂਦਾ, ਲੱਡੂ ਫੁੱਟਦੇ ਆ ਵੀ ਲੈ ਲਿਆ ਲੱਕੋਂ, ਵੀ ਜਿਹੜੀ ਆਪਾਂ ਮਿਹਨਤ ਕਰ ਰਹੇ ਹਾਂ ਉਹ 'ਚ ਸਫਲ ਜਾ ਰਹੇ ਹਾਂ। ਉਹਨਾਂ ਲੋਕਾਂ ਨੂੰ ਨਾ ਅਸਫਲ ਕਰ ਦਿਓ, ਨਕਾਰ ਦਿਓ, ਮਨੋਂ ਮਾਰ ਦਿਓ, ਅਤੇ ਹੌਲੀ ਹੌਲੀ ਉਹ ਦੋ ਚਾਰ ਆਰੀਆਂ 'ਚ ਕਤਿੱਤਾਂ ਕਰਨੋਂ ਵੀ ਹਟ ਜਾਣਗੇ ਅਤੇ ਸੱਚੀ ਮੁੱਚੀ ਤੁਹਾਡੇ ਰਸਤੇ 'ਚੋਂ ਪਾਸੇ ਹੋ ਜਾਣਗੇ, ਤੁਹਾਡੇ ਰਸਤੇ 'ਚ ਨਹੀਂ ਆਉਣਗੇ ਕਦੇ। ਜਦੋਂ ਤੁਸੀਂ ਉਹਨਾਂ ਨੂੰ ਇਗਨੋਰ ਨਹੀਂ ਕਰਦੇ, ਉਹ ਜਾਣ ਬੁੱਝ ਕੇ ਕਤਿੱਤਾਂ ਕਰਨਗੇ। ਹਰੇਕ ਬੰਦੇ ਦੀ ਜ਼ਿੰਦਗੀ 'ਚ ਦੋ ਚਾਰ ਇਹੋ ਜਿਹੇ ਹੁੰਦੇ ਆ। ਇਹਦੇ ਨਾਲ ਜੁੜੀ ਤੁਹਾਨੂੰ ਮੈਂ ਇੱਕ ਗੱਲ ਸੁਣਾਉਣਾ। ਇੱਕ ਤਾਂ ਮੈਂ ਬੱਕਰੀ ਵਾਲੀ ਸੁਣਾਉਂਦਾ ਹੁੰਦਾ ਸੀ, ਇੱਕ ਨਾ ਹੋਰ ਮੈਂ ਸੁਣਾਉਂਦਾ ਹੁੰਦਾ ਵੀ ਨਾ ਮੰਗਤਿਆਂ ਨੂੰ ਕੋਈ ਪੁੱਛਣ ਲੱਗ ਗਿਆ, ਕਹਿੰਦਾ ਯਾਰ ਵੀ ਤੁਸੀਂ ਐਂ ਕਿਵੇਂ ਅਗਲੇ ਤੋਂ ਭੀਖ ਲੈ ਲੈਂਦੇ ਆ, ਪੈਸੇ ਲੈ ਲੈਂਦੇ ਆ, ਵੀ ਯਾਰ ਤਰੀਕਾ ਹੀ ਹੁੰਦਾ ਤੁਹਾਡੇ ਕੋਲੇ, ਕਿਵੇਂ ਗੱਲਾਂ 'ਚ ਲੈ ਜਾਣੇ ਆ। ਉਹ ਮੰਗਤਾ ਕਹਿੰਦਾ ਇਹ ਆ ਤਰੀਕਾ, ਕਹਿੰਦਾ ਜਿਹੜਾ ਬੰਦਾ ਸਾਡੇ ਨਾਲ ਬੋਲ ਪਿਆ ਨਾ ਵੀ ਯਾਰ ਕੋਈ ਕੰਮ ਕਰ ਲਿਆ ਕਰੋ ਤੇ ਯਾਰ ਗਾਂਹ ਹੋ ਜਾ, ਹੈਂ ਵੀ ਇੱਥੇ ਨਾ ਖੜ੍ਹ, ਕਹਿੰਦਾ ਉਹਨੂੰ ਤਾਂ ਅਸੀਂ ਲੈ ਲਿਆ ਲੱਕੋਂ, ਉਹ ਤੋਂ ਉਹ ਤੋਂ ਅਸੀਂ ਭੀਖ ਲੈ ਲੈਣੀ ਹੁੰਦੀ। ਕਹਿੰਦਾ ਸਾਨੂੰ ਖਤਰਾ ਉਹਨਾਂ ਤੋਂ ਆ ਜਿਹੜੇ ਪਤੰਦਰ ਬੋਲਦੇ ਨਹੀਂ, ਵੀ ਅਸੀਂ ਹੱਥ ਅੱਡ ਕੇ ਅਸੀਸਾਂ ਦੇਈ ਜਾਂਦੇ ਹੁੰਦੇ ਆ। ਸੋ ਮੰਗਤਾ ਕਹਿੰਦਾ ਕਹਿੰਦਾ ਖਤਰਾ ਸਾਨੂੰ ਉਹਨਾਂ ਤੋਂ ਆ ਵੀ ਜਿਹੜੇ ਪਤੰਦਰ ਕਹਿੰਦਾ ਬੋਲਦੇ ਨਹੀਂ, ਡੁੰਨ ਵੱਟਾ ਬਣ ਕੇ ਬੈਠੇ ਰਹਿੰਦੇ ਆ, ਨਾ ਸਾਡੀ ਕਿਸੇ ਗੱਲ ਦਾ ਜਵਾਬ ਦਿੰਦੇ ਆ। ਸੋ ਆਪਣੇ ਵਰਗੇ ਲੋਕਾਂ ਤੋਂ ਇਹਨਾਂ ਲੀਰਾਂ ਨੂੰ ਖਤਰਾ, ਜਮਾਂ ਹੀ ਨਾ ਬੋਲੋ ਮੰਗਤੇ ਵਾਲੀ ਗੱਲ। ਫਿਰ ਇਹਨਾਂ ਨੂੰ ਐਂ ਹੁੰਦਾ ਵੀ ਯਾਰ ਇਹ ਨਹੀਂ ਆਪਣੇ ਲੋਟ ਆਉਂਦਾ ਕਿਸੇ ਤਰੀਕੇ 'ਚ, ਤੇ ਮੰਗਤਿਆਂ ਨੂੰ ਇਹ ਵੀ ਸੋਚਣ ਲੱਗ ਪੈਂਦੇ ਆ ਵੀ ਯਾਰ ਨਹੀਂ, ਆਪਾਂ ਨੂੰ ਖਤਰਾ ਇਹਨਾਂ ਤੋਂ, ਇਹ ਤਾਂ ਪਤੰਦਰ ਬੋਲ ਹੀ ਨਹੀਂ ਰਿਹਾ। ਜੇ ਆਪਾਂ ਮਾੜਾ ਮੋਟਾ ਨੋਟਿਸ ਕਰਾਂਗੇ ਨਾ, ਮਾੜਾ ਮੋਟਾ ਜਵਾਬ ਦੇਵਾਂਗੇ ਜਾਂ ਹਰਕਤ ਕਰਾਂਗੇ, ਫਿਰ ਫਿਰ ਉਹ ਹਟਣ ਵਾਲੇ ਨਹੀਂ। ਫਿਰ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਵੀ ਆਪਾਂ ਜਿਹੜੀ ਮਿਹਨਤ ਕਰ ਰਹੇ ਹਾਂ, ਸਫਲ ਜਾ ਰਹੇ ਹਾਂ, ਤੇ ਇਹਨੂੰ ਆਪਾਂ ਹੋਰ ਠਿੱਠ ਕਰੀਏ। ਇੱਕ ਮੈਂ ਸੁਣਾਉਂਦਾ ਹੁੰਦਾ ਸੀ ਬੱਕਰੀ ਵਾਲੀ। ਕੋਈ ਮੇਰੇ ਵਰਗਾ ਤੁਰਿਆ ਜਾਂਦਾ ਸੀ, ਉਹਨੂੰ ਕਹਿੰਦਾ ਯਾਰ ਮੇਰੀ ਬੱਕਰੀ ਨਹੀਂ ਵੇਖੀ? ਉਹ ਮੂਹਰੋਂ ਕਹਿੰਦਾ ਕਹਿੰਦਾ ਬੱਕਰੀ ਹੁੰਦੀ ਕਿਹੋ ਜਿਹੀ ਆ? ਉਹ ਕਹਿੰਦਾ ਯਾਰ ਕਮਾਲ ਆ, ਰੱਬ ਦੇ ਬੰਦਿਆ, ਤੂੰ ਬੱਕਰੀ ਨਹੀਂ ਵੇਖੀ? ਕਹਿੰਦਾ ਨਹੀਂ ਬਾਈ, ਮੈਂ ਨਹੀਂ ਜਾਣਦਾ ਬੱਕਰੀ ਕਿਹੋ ਜਿਹੀ ਹੁੰਦੀ। ਕਹਿੰਦਾ ਦੱਸਣ ਲੱਗ ਗਿਆ, ਕਹਿੰਦਾ ਕੰਨ ਹੁੰਦੇ ਆ, ਸਿੰਗ ਹੁੰਦੇ ਆ, ਐ ਮੂੰਹ ਹੁੰਦਾ, ਐ ਪੂਛ ਹੁੰਦੀ ਆ। ਉਹ ਕਹਿੰਦਾ ਕਹਿੰਦਾ ਕੱਦ ਕਿੱਡਾ ਕੁ ਹੁੰਦਾ? ਤੇ ਉਹ ਮੂਹਰੋਂ ਬੱਕਰੀ ਵਾਲਾ ਕਹਿੰਦਾ ਕਹਿੰਦਾ ਯਾਰ ਕੱਦ ਹੁੰਦਾ ਐਡਾ ਕੁ, ਗੋਡਿਆਂ ਦੇ ਬਰਾਬਰ ਜਿਹੇ ਹੱਥ ਕਰਕੇ ਕਹਿੰਦਾ ਕਹਿੰਦਾ ਅੱਛਾ। ਤੇ ਮੇਰੇ ਵਰਗਾ ਮੂਹਰੋਂ ਕਹਿੰਦਾ ਕਹਿੰਦਾ ਗੱਲ ਸੁਣ, ਐਦੂੰ ਥੱਲੇ ਤਾਂ ਕਹਿੰਦਾ ਮੈਂ ਕਦੇ ਝਾਕੇ ਨਹੀਂ, ਆਪਦੀ ਛਾਤੀ ਦੇ ਬਰਾਬਰ ਹੱਥ ਕਰਕੇ ਕਹਿੰਦਾ ਕਹਿੰਦਾ ਮੈਂ ਤੇਰੀ ਬੱਕਰੀ ਕਾਹਦੀ ਵੇਖਣੀ ਸੀ। ਸੋ ਐਦੂੰ ਥੱਲੇ ਝਾਕਾ ਹੀ ਨਾ ਕਰੋ। ਐਦੂੰ ਥੱਲੇ ਕੁਛ ਬੱਕਰੀਆਂ ਫਿਰਦੀਆਂ ਹੋਣ ਹਨਾ, ਕੋਈ ਹੋਰ ਜਾਨਵਰ ਫਿਰਦਾ ਹੋਵੇ, ਐਦੂੰ ਥੱਲੇ ਬਥੇਰੇ ਜਾਨਵਰ ਮਿਲਣਗੇ, ਐਦੂੰ ਥੱਲੇ ਝਾਕਣ ਦੀ ਲੋੜ ਨਹੀਂ। ਨਿਗਾਹ ਰੱਖੋ ਆਪਦੀ ਸਿੱਧੀ, ਤਾਂ ਪਰਮਾਤਮਾ ਤੁਹਾਡੀ ਚੜ੍ਹਦੀ ਕਲਾ ਰੱਖੂਗਾ। ਇਹ ਜ਼ਿੰਦਗੀ ਦਾ ਤਜਰਬਾ ਮੇਰਾ।